ਲਓ ਜੀ, ਆਪਣਾ ਗੁੜ ਰੈਡੀ ਹੋ ਗਿਆ। ਆਪਾਂ ਲੈਣ ਆਏ ਸੀ ਗੁੜ, ਤੇ ਇੱਥੇ ਗੁੜ ਵਾਲਾ ਕੰਮ ਆ, ਉਹ ਆ ਵੀ ਪਹਿਲੇ ਆਓ ਤੇ ਪਹਿਲੇ ਪਾਓ। ਲਓ ਜੀ, ਅੰਕਲ ਜੀ ਨੇ ਲੱਗੇ ਹੋਏ ਨੇ।
ਹਾਂਜੀ।
ਆਰਗੈਨਿਕ ਗੰਨਾ ਤੇ ਗੁੜ ਹੋ ਗਿਆ ਆਪਣਾ ਤਿਆਰ। ਕਿੰਨਾ ਹੋ ਗਿਆ ਭਾਜੀ ਤਿਆਰ ਜੀ?
ਤੁਹਾਡੇ ਵਾਸਤੇ ਤੇ ਹੋ ਗਿਆ ਕੋਈ 25 ਕਿਲੋ ਉਧਰ ਪਿਆ।
ਅੱਛਾ ਜੀ।
ਤੇ ਬਾਕੀ ਇੱਕ ਪੱਤਾ ਆਹ ਏ, 20 ਕਿਲੋ ਇਹ 'ਚ ਹੋ ਜਾਣਾ, 55 ਕਿਲੋ ਹੋ ਜਾਣਾ ਇਹਦਾ।
ٹھیک ہے ਜੀ, 55 ਕਿਲੋ ਹੋ ਜਾਊਗਾ?
ਹਾਂਜੀ।
ਚਲੋ ਚਲੋ, ਆਪਾਂ ਨੂੰ 50 ਚਾਹੀਦਾ ਸੀਗਾ। ਤੇ ਆਪਣਾ ਨਾਮ ਦੱਸਿਓ, ਆਪਣਾ ਨਾਮ ਤਾਂ
ਆਪਣਾ ਨਾਮ ਹਰਪ੍ਰੀਤ ਸਿੰਘ ਜੀ।
ਠੀਕ ਹੈ ਜੀ, ਹਰਪ੍ਰੀਤ ਭਾਈ ਜੀ, ਇਹਨਾਂ ਨੇ ਆਪਣਾ ਗੁੜ ਤਿਆਰ ਕਰਤਾ। ਤੇ ਦੂਜਾ ਭਾਜੀ, ਆਪਣੇ ਸਾਰੇ ਦਿਨ ਦੇ ਵਿੱਚ ਕਿੰਨਾ ਗੁੜ ਤਿਆਰ ਕਰ ਦਿੰਦੇ ਹੋ?
ਇਹ ਲਗਭਗ ਸੱਤ ਅੱਠ ਪੱਤਾਂ ਕੱਢ ਲੈਂਦੇ ਆਂ।
ਠੀਕ ਹੈ ਜੀ।
1.5 ਕੁਇੰਟਲ ਦੇ ਲਗਭਗ।
ਠੀਕ ਹੈ ਜੀ। ਤੇ ਇਹ ਸਵੇਰੇ ਕਿੰਨੇ ਵਜੇ ਸ਼ੁਰੂ ਕਰਦੇ ਹੋ?
7 ਵਜੇ ਸਟਾਰਟ ਕਰੀਦਾ ਤੇ ਸ਼ਾਮ ਨੂੰ 6:30, 7 ਵਜੇ ਬਸ ਸਮਾਪਤੀ।
ਤੇ ਆਹ ਮਹੀਨਾ ਸਾਰਾ ਚੱਲ ਜੂ?
ਬਸ।
ਮਾਰਚ ਦਾ ਕਿ ਵੀ ਆਹ ਮਹੀਨਾ ਕੱਢ ਹੀ ਠੀਕ ਹੈ ਜੀ।
20-25 ਦਿਨ। ਹਾਂਜੀ, ਕੱਢ ਹੀ ਜਾਣੇ।
ਤੇ ਮੈਂ ਪਿਛਲੇ ਸਾਲ ਵੀ ਆਇਆ ਸੀ, ਉਦੋਂ ਕਹਿੰਦੇ ਵੀ ਹੁਣ ਤਾਂ ਗਿਆ, ਖਤਮ ਹੋ ਗਿਆ।
ਹਾਂਜੀ, ਉਦੋਂ ਪਿਛਲੀ ਵਾਰ ਗੰਨਾ ਥੋੜ੍ਹਾ ਜਿਹਾ ਘੱਟ ਸੀਗਾ, 2 ਕਿੱਲੇ ਸੀਗਾ, ਐਤਕੀ 3 ਕਿੱਲੇ ਨਵਾਂ ਵਧਾਇਆ।
ਅੱਛਾ ਜੀ।
5 ਕਿੱਲੇ ਕੀਤਾ।
ਠੀਕ ਹੈ, ਠੀਕ ਹੈ ਜੀ। ਤੇ ਚਾਹ ਚੂ ਵਧੀਆ ਬਣਦੀ?
ਹਾਂਜੀ, ਚਾਹ ਵਧੀਆ, ਦੁੱਧ ਗਰਮ ਕਰੋ ਵਧੀਆ।
ਵਾਹ ਜੀ ਵਾਹ। ਇੱਕ ਭਾਜੀ ਨਾ, ਇੱਕ ਗੱਲ ਹੋਰ ਹੁੰਦੀ, ਮੰਨ ਲਓ ਵੀ ਜੇ ਆਪਾਂ ਦੂਜੇ ਹੋਰ ਵੇਲਣੇ ਤੋਂ ਲੈਂਦੇ ਨਾ ਗੁੜ, ਉਹ ਕਹਿੰਦੇ ਵੀ ਫਿਲਟਰ ਵਾਲੇ ਪਾਣੀ ਨਾਲ ਨਾ ਚਾਹ ਪਾਟ ਜਾਂਦੀ ਉਹਦੀ।
ਹਾਂਜੀ। ਨਹੀਂ ਜੀ।
ਇਹਦੇ ਨਾਲ ਕੋਈ ਮੈਟਰ ਤੇ ਨਹੀਂ ਫਿਲਟਰ ਵਾਲੇ ਪਾਣੀ ਨਾਲ?
ਫਿਲਟਰ, RO ਵਾਲਾ ਚਾਹ ਬਣਾਓ, ਪਾਣੀ ਪਾਓ ਪਹਿਲਾਂ, ਕੁਛ ਕਰੋ, ਦੁੱਧ ਭਾਵੇਂ ਸਿੱਧਾ ਦੁੱਧ 'ਚ ਹੀ ਪਾਓ।
ਠੀਕ ਹੈ ਜੀ।
ਨਹੀਂ ਬਣਦੀ ਹੈ, ਕਿਉਂਕਿ ਅਸੀਂ ਇੱਥੇ ਬਣਾਉਂਦੇ ਆਂ, ਚੈੱਕ ਕਰਦੇ ਆਂ।
ਅੱਛਾ ਜੀ। ਤੇ ਇੱਕ ਮੰਨ ਲਓ ਵੀ ਹੁਣ ਤੇ ਚਲੋ ਗੁੜ ਗਿੱਲਾ ਵਾ, ਤੇ ਕੁਛ ਜਿਵੇਂ ਹੁਣ ਥੋੜ੍ਹੀਆਂ ਧੁੱਪਾਂ ਜਿਹੀਆਂ ਲੱਗਣਗੀਆਂ, ਇਹਨੂੰ ਗੁੜ ਨੂੰ ਧੁੱਪੇ ਸੁਕਾਉਣਾ ਪਊਗਾ ਕਿ ਉਦਾਂ ਹੀ ਰੱਖ ਦਈਏ?
ਨਹੀਂ ਨਹੀਂ, ਵੈਸੇ ਉਹ ਜਿਵੇਂ ਡੱਬੇ 'ਚ ਪਾਓਗੇ, ਐਵੇਂ ਆਪੇ ਹੀ ਸੁੱਕਦਾ ਰਹਿਣਾ, ਤਾਂ ਜਿਵੇਂ ਹੁਣ ਮਿਕਸਚਰ ਜੰਮ ਜਾਣਾ ਇਹਨੇ ਤੇ ਨਾਲ ਦੀ ਨਾਲ ਫਿਰ ਉਹ ਸੈੱਟ ਹੋ ਜਾਏਗਾ।
ਸਹੀ ਹੈ ਜੀ। ਇੱਕ ਨਾ ਆਪਣੇ ਇੱਕ ਜਿੱਥੇ ਹੋਰ ਗੁੜ ਗੁੜ ਵਾਲੇ ਬਣਾਉਂਦੇ, ਉਹਨਾਂ ਨੇ ਥਾਂ ਪੱਕਾ ਕੀਤਾ ਹੁੰਦਾ।
ਹਾਂਜੀ।
ਉਹਦੇ ਵਿੱਚ ਉਹ ਪਾਉਂਦੇ ਆ ਤੇ ਫਿਰ ਫੇਰਦੇ ਰਹਿੰਦੇ ਆ, ਸੀਮੈਂਟ ਜਿਹੇ ਵਾਲਾ ਥੜਾ ਜਿਹਾ ਬਣਾ ਲੈਂਦੇ ਆ।
ਹਾਂਜੀ।
ਤੇ ਆਪਾਂ ਲੱਕੜ ਵਾਲੀ ਯੂਜ਼ ਕਰਦੇ ਆ, ਲੱਕੜ ਵਾਲੀ ਦਾ ਕਹਿੰਦੇ ਵੀ ਸਭ ਤੋਂ ਵਧੀਆ ਲੱਕੜ ਵਾਲੀ ਹੋਣੀ ਚਾਹੀਦੀ ਹੈ।
ਲੱਕੜ ਵਾਲੇ ਦਾ ਇਹ ਫਾਇਦਾ ਹੈ ਕਿ ਕਿਉਂਕਿ ਇਹਦੇ 'ਚ ਇੱਕ ਜਦੋਂ ਆਪਾਂ ਗੰਢ ਦੇ ਵਿੱਚ ਗੁੜ ਗੋੜਦੇ ਆਂ ਵਿੱਚ ਨਾ, ਤੇ ਉਹ ਲੱਕੜ ਦੇ ਹਿਸਾਬ ਨਾਲ ਉਹ ਠੰਡਾ ਵੀ ਛੇਤੀ ਹੁੰਦਾ ਹੈ, ਜਮਾਵ ਵੀ ਉਹਦਾ ਵਧੀਆ ਹੁੰਦਾ, ਪੇਸੀ ਵੀ ਵਧੀਆ ਪੈਂਦੀ ਹੈ।
ਹਾਂਜੀ। ਸਹੀ ਹੈ ਜੀ। ਤੇ ਇਹ ਗੁੜ ਆਪਾਂ ਮੰਨ ਲਓ ਵੀ ਕੁਛ ਵਿੱਚ ਇਹਦੇ ਉਹ ਇੱਕ ਮਸਾਲਾ ਜਾਂ ਕੀ ਕਹਿੰਦੇ ਜੀ ਉਹਨੂੰ?
ਮਿੱਠਾ ਸੋਡਾ ਜੀ।
ਉਹ ਪਾਉਣੇ ਆ ਕਿ?
ਉਹ ਪਾਈਦਾ ਜੀ, 2 ਕੁ ਚਮਚੇ ਪਾਈਦਾ।
ਅੱਛਾ ਜੀ।
ਕੁਆਂਟਲ ਰੋਹ ਦੇ ਵਿੱਚ, ਇੱਕ ਪੂਰ ਦੇ ਵਿੱਚ।
ਠੀਕ ਹੈ ਜੀ। ਤੇ ਇੱਕ ਜਿਹੜਾ ਭਿੰਡੀਆਂ ਦਾ ਉਹ ਚਾਸਣੀ ਜਿਹੀ ਬਣਾਉਂਦੇ ਆ, ਉਹ ਵੀ ਪਾਉਣੀ ਪੈਂਦੀ ਹੈ ਕਿ ਨਹੀਂ?
ਉਹ ਵੀ ਲਗਭਗ ਪੁਰਾਣੇ ਬਜ਼ੁਰਗ ਕਾਫੀ ਜਿਹੜੇ ਕਰਦੇ ਰਹੇ ਨੇ, ਉਹ ਬਣਾਉਂਦੇ ਰਹੇ ਨੇ, ਉਹ ਪਾਉਂਦੇ ਰਹੇ ਨੇ। ਹੁਣ ਅੱਜ ਕੱਲ੍ਹ ਭਿੰਡੀਆਂ ਤੇ ਕਿਹੜਾ ਖਪਤ ਖੁਪਤ ਕਰਦਾ, ਉਹ ਨਹੀਂ ਹੁੰਦਾ। ਵੈਸੇ ਸਹੀ ਤੇ ਹੁਣ 2-4 ਦਿਨ ਫਾਲਸਾ ਇੱਕ ਫਲ ਹੁੰਦਾ।
ਅੱਛਾ ਜੀ।
ਉਹਨੂੰ ਪਾਉਂਦੇ ਰਹੇ ਆ ਵਿੱਚ ਉਹਦਾ ਪਾਣੀ।
ਅੱਛਾ, ਠੀਕ ਹੈ।
ਉਹਦੇ ਨਾਲ ਵੀ ਮੈਲ ਕਾਫੀ ਵਧੀਆ ਉਤਰਦੀ ਹੈ।
ਠੀਕ ਹੈ ਜੀ।
ਤੇ ਆਪਣੇ ਵਾਲੇ ਗੁੜ 'ਚ ਵੀ ਮੰਨ ਲਓ ਵੀ ਜਿਹੜਾ ਫਾਲਸਾ?
ਹਾਂ ਹਾਂਜੀ, ਇਹਦੇ 'ਚ ਪਾਉਂਦੇ ਰਹੇ ਆ।
ਸਹੀ ਹੈ ਜੀ। ਉਹ ਮੈਂ ਨਾ ਗੁੜ ਦਾ ਸੈਂਪਲ ਰਾਜਸਥਾਨ ਚੋਂ ਲਿਆਇਆ ਸੀ 2 ਕੁ ਕਿੱਲੋ।
ਹਾਂਜੀ।
ਉਹ ਚਾਹ ਮੰਨ ਲਓ ਵੀ ਇੰਨੀ ਪਤਲੀ ਕਰ ਦਿੰਦਾ ਸੀ ਨਾ।
ਅੱਛਾ।
ਤੇ ਬਾਹਰ ਪਤਾ ਨਹੀਂ ਜਾਂ ਮੈਲ ਨਹੀਂ ਉਹ ਚੰਗੀ ਤਰ੍ਹਾਂ ਲਾਹੁੰਦੇ।
ਬਾਹਰ ਵਾਲੇ ਜੇ ਕੀ ਹੁੰਦਾ ਹੈ, ਉਹ ਵਜਨ ਵਧਾਉਣ ਵਾਸਤੇ ਜਿਹੜੀ ਮੈਲ ਲਾਹੁੰਦੇ ਆ ਨਾ, ਹਾਂਜੀ, ਉਹ ਵੀ ਵਿੱਚ ਪਾ ਦਿੰਦੇ ਆ, ਚੈਣੀ ਚੂਣੀ ਜਿਹੀ।
ਠੀਕ ਹੈ ਜੀ।
ਉਹਨਾਂ ਨੂੰ ਇਹ ਨਹੀਂ ਮਤਲਬ ਹੁੰਦਾ ਕਿ ਕੋਈ ਅਗਲਾ ਕੋਈ ਵਧੀਆ ਚੀਜ਼ ਲੈ ਜਾਵੇ ਕੁਆਲਿਟੀ, ਉਹਨਾਂ ਨੂੰ ਇਹ ਹੁੰਦਾ ਕਿ ਆਪਣਾ ਭਾਰ ਵਧੀਆ ਹੋਵੇ ਤੇ ਰੇਟ ਆਪਾਂ ਨੂੰ ਯਾਨੀ ਪੈਸੇ ਮਿਲਣ, ਉਹਨਾਂ ਦਾ ਇਹ ਮਤਲਬ ਹੁੰਦਾ।
ਸਹੀ ਹੈ ਜੀ, ਸਹੀ ਹੈ।
ਹੁਣ ਸਾਡੇ ਇੱਥੇ ਕਾਫੀ ਸੀਗਾ ਗੁੜ ਤੇ ਸ਼ੱਕਰ ਤਿਆਰ ਹੋਈ।
ਠੀਕ ਹੈ।
ਲਗਭਗ ਆਪਣੇ ਸੰਤ ਨਗਰ ਤੋਂ ਗੁਰਦੇਵ ਸਿੰਘ ਸੰਧੂ ਪੰਪ ਵਾਲੇ।
ਹਾਂਜੀ, ਹਾਂਜੀ।
ਉਹਨਾਂ ਦੇ ਕੋਈ ਬੱਚੇ ਆਏ ਸੀਗੇ 17-18 ਜਣੇ।
ਠੀਕ ਹੈ।
ਉਹ ਵੀ ਕਾਫੀ, ਲਗਭਗ 3-4 ਕੁਇੰਟਲ ਦੇ ਸਮਥਿੰਗ।
ਅੱਛਾ ਜੀ।
ਉਹ ਕੈਨੇਡਾ ਲੈ ਗਏ ਨੇ ਸ਼ੱਕਰ।
ਠੀਕ ਹੈ ਜੀ।
ਤੇ ਇੱਥੇ ਗੁੜ ਵੀ ਉਹ ਪੇਸੀਆਂ ਛੋਟੀਆਂ ਛੋਟੀਆਂ ਟੁਕੜੀਆਂ ਬਣਵਾ ਕੇ ਸਪੈਸ਼ਲ ਮੁੰਡਾ ਤਿਆਰ ਕਰਦਾ ਰਿਹਾ ਰਤਨ ਸਿੰਘ ਆ ਕੇ।
ਅੱਛਾ, ਅੱਛਾ ਜੀ।
ਕਾਫੀ।
ਤੇ ਸ਼ੱਕਰ ਪਈ ਹੈ ਕਿ ਖਤਮ ਹੋ ਗਈ?
ਹੁਣ ਤਾਂ ਫਿਲਹਾਲ ਨਹੀਂ ਗੀ।
ਚਲੋ, ਸ਼ੱਕਰ ਤਾਂ ਫਿਰ ਮਿਲ ਹੀ ਜਾਊਗੀ ਨਾਰਮਲੀ ਵੈਸੇ।
ਹਾਂਜੀ, ਬਾਅਦ ਚ ਮਿਲ ਤੇ ਜਾਊਗੀ, ਥੋੜਾ ਜਿਹਾ 6-7 ਦਿਨ ਠਹਿਰ ਕੇ ਮਿਲੇਗੀ।
ਚਲੋ ਕੋਈ ਗੱਲ ਨਹੀਂ ਜੀ, ਫੇਰ ਮਾਰਾਂਗੇ ਚੱਕਰ ਤੁਹਾਡੇ ਕੋਲ।
ਹਾਂਜੀ।
ਨਾਲ ਛੋਲੇ ਛੂਲੇ ਬਾਅਦ ਦੇ ਵਿੱਚ ਲੈਣ ਆਵਾਂਗੇ।
ਠੀਕ।
ਓਕੇ ਜੀ, ਲਓ ਜੀ, ਭਾਈ ਨਾਲ ਗੱਲ ਬਾਤ ਕਰਕੇ ਵਧੀਆ ਲੱਗਿਆ ਤੇ ਧੰਨਵਾਦ। ਠੀਕ ਹੈ ਭਾਜੀ, ਓਕੇ, thank you, ਤੁਸੀਂ ਸਾਨੂੰ ਗੁੜ ਬਣਾ ਕੇ ਦਿੱਤਾ। ਠੀਕ ਹੈ ਜੀ।